ਤੁਸੀਂ ਦੇਖ ਰਹੇ ਹੋ ਉੱਨੀਵੀਂ ਸਦੀ ਦੇ ਅੰਤਲੇ ਦਹਾਕੇ ਦੇ ਦੌਰਾਨ ਸਿੱਖ ਵਿੱਦਿਅਕ ਲਹਿਰ ਦਾ ਮੁਜੱਸਮਾ ਅਤੇ ਕੌਮ ਦੀ ਵਿਰਾਸਤ Khalsa college Amritsar. Khalsa college Amritsar ਜੋ ਕਿ ਅਠਾਰਾਂ ਸੌ ਬਾਨਵੇਂ ਨੂੰ ਹੋਂਦ ਦੇ ਵਿੱਚ ਆਇਆ ਔਰ ਸੰਨ ਅਠਾਰਾਂ ਸੌ ਤਰਾਨਵੇਂ ਦੇ ਵਿੱਚ ਖਾਲਸਾ ਕਾਲਜ ਸਕੂਲ ਖੁੱਲ੍ਹਣ ਤੋਂ ਪਹਿਲਾਂ ਮਿਡਲ ਤੱਕ ਦੀ ਪੜ੍ਹਾਈ ਸ਼ੁਰੂ ਹੋਈ। ਫਿਰ ਸੰਨ ਅਠਾਰਾਂ ਸੌ ਛਿਆਨਵੇਂ ਦੇ ਵਿੱਚ ਇਸੇ ਕਾਲਜ ਦੇ ਵਿੱਚ ਹਾਈ ਅਤੇ ਐਫ ਏ ਦੀਆਂ ਕਲਾਸਾਂ ਜਾਰੀ ਹੋਈਆਂ। ਇਸ ਤੋਂ ਤਿੰਨ ਸਾਲ ਮਗਰੋਂ ਇਸ ਕਾਲਜ ਦੀ ਪੜ੍ਹਾਈ ਬੀ ਏ ਤੱਕ ਤੇ ਫਿਰ ਕੁਝ ਸਮੇਂ ਬਾਅਦ ਐਫ ਐਸ ਸੀ ਤੇ ਬੀ ਐਸ ਸੀ ਤੱਕ ਜਾ ਪਹੁੰਚੀ। ਇਸ ਤਰ੍ਹਾਂ ਸਿੱਖਾਂ ਦੀ ਇਹ ਅਦੁੱਤੀ ਵਿੱਦਿਅਕ ਸੰਸਥਾ, ਜੋ ਇੱਕ ਗਰੀਬ ਸਿੱਖ ਦੀਆਂ ਕੁਰਬਾਨੀਆਂ ਦਾ ਫਲ ਹੈ, ਪੰਜਾਬ ਦੇ ਇੱਕ ਪ੍ਰਸਿੱਧ ਸ਼ਾਹੀ ਕਾਲਜ ਦੀ ਸ਼ਕਲ ਦੇ ਵਿੱਚ ਆਪਣਾ ਅਦੁੱਤੀ ਇਤਿਹਾਸ ਤੇ ਵਿਰਸਾ ਸੰਭਾਲੀ ਬੈਠੀ ਕੌਮ ਦੀ ਇਹ ਵਿਰਾਸਤ ਅੱਜ ਵੀ ਆਪਣੀ ਸ਼ਾਨੋ ਸ਼ੌਕਤ ਨੂੰ ਕਾਇਮ ਰੱਖ ਰਹੀ ਹੈ। ਅਜੋਕੇ ਸਮੇਂ ਦੇ ਵਿੱਚ ਖਾਲਸਾ ਕਾਲਜ ਦੇ ਵਿੱਚ ਹਰੇਕ ਸਟਰੀਮ ਦੀ ਪੜ੍ਹਾਈ, ਗ੍ਰੈਜੂਏਸ਼ਨ ਲੈਵਲ ਤੋਂ ਲੈ ਕੇ ਮਾਸਟਰ ਡਿਗਰੀ ਤੱਕ ਦੇ ਸਾਰੇ ਕੋਰਸ ਬੜੇ ਸਫਲਤਾਪੂਰਵਕ ਚੱਲ ਰਹੇ ਹਨ ਔਰ ਖਾਲਸਾ ਕਾਲਜ ਦੀ ਇਹ ਇਮਾਰਤ ਵਿੱਚ ਐਸੀ ਕਸ਼ਿਸ਼ ਹੈ ਕਿ ਪੜ੍ਹਾਈ ਛੱਡ ਚੁੱਕੇ ਵੀ ਜੇਕਰ ਇਸ ਇਮਾਰਤ ਨੂੰ ਦੇਖਣ ਤਾਂ ਉਹਨਾਂ ਦਾ ਮਨ ਦੁਬਾਰਾ ਕਰ ਪੈਂਦਾ ਹੈ ਇਸ ਕਾਲਜ ਦੇ ਵਿੱਚ ਪੜ੍ਹਨ ਦੇ ਲਈ। ਭਾਈ ਰਾਮ ਸਿੰਘ ਰਾਮਗੜ੍ਹੀਆ ਵੱਲੋਂ ਡਿਜ਼ਾਈਨ ਕੀਤਾ ਹੋਇਆ ਸਿੱਖ ਇਮਾਰਤ ਸਾਜੀ ਦਾ ਇਹ ਦਿਲਕਸ਼ ਨਮੂਨਾ ਹੈ।